ਇੰਡੀਅਨ ਟੀਵੀ ਨਿਊਜ਼ ਦੇਖਣ ਵਾਲੇ ਦਰਸ਼ਕਾਂ ਨੂੰ ਰਮੇਸ਼ ਗਾਬਾ ਦਾ ਨਮਸਕਾਰ। ਦੋਸਤੋ, ਅੱਜ ਤੁਹਾਨੂੰ ਦਿਖਾਉਂਦੇ ਹਾਂ ਲਾਈਵ ਤਸਵੀਰਾਂ ਕਿ ਕੋਟਕਪੂਰਾ ਦੀ ਪੁਲਿਸ ਨੇ 6 ਵਿਅਕਤੀਆਂ ਨੂੰ ਇੱਕ ਔਰਤ ਸਮੇਤ ਗ੍ਰਿਫਤਾਰ ਕੀਤਾ, ਜੋ ਲੁੱਟ ਖੋਹ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣਾ ਚਾਹੁੰਦੇ ਸਨ, ਪਰ ਪੁਲਿਸ ਨੂੰ ਮੁਖਬਰ ਦੀ ਇਤਲਾਹ ਤੇ ਪਤਾ ਲੱਗਾ ਕਿ 6 ਮੁਲਜ਼ਮ ਲੁੱਟ ਖੋਹ ਦੀ ਵਾਰਦਾਤ ਨੂੰ ਅੰਜਾਮ ਦੇਣ ਵਾਸਤੇ ਲੁਕੇ ਹੋਏ ਹਨ। ਤਾਂ ਜਦੋਂ ਮੌਕੇ ਤੇ ਪੁਲਿਸ ਪਹੁੰਚੀ ਤਾਂ ਉਹਨਾਂ ਨੇ ਉਹਨਾਂ ਇੱਕ ਔਰਤ ਸਮੇਤ ਪੰਜ ਵਿਅਕਤੀ ਹੋਰ ਗ੍ਰਿਫਤਾਰ ਕੀਤਾ। ਤੁਹਾਨੂੰ ਦਿਖਾਉਂਦੇ ਹਾਂ ਲਾਈਵ ਤਸਵੀਰਾਂ।
ਪਹਿਲਾਂ ਆਇਆ ਤੁਹਾਡਾ।
ਜੋ ਸਿਟੀ ਫਰੀਦਕੋਟ ਦੀ ਰਹਿਨੁਮਾਈ ਹੇਠ ਕੱਲ੍ਹ ਇੱਕ ਬਹੁਤ ਹੀ ਅੱਛੇ, ਮਤਲਬ ਸ਼ਲਾਘਾਯੋਗ ਕੰਮ ਕੀਤਾ ਗਿਆ ਹੈਗਾ। ਤੁਸੀਂ ਜਾਣਦੇ ਹੋ, ਐਸਐਸਪੀ ਸਾਹਿਬ ਦੀ ਬਹੁਤ ਜ਼ਿਆਦਾ ਸਟ੍ਰਿਕਟ ਹਦਾਇਤਾਂ ਨੇ ਵੀ ਅਸੀਂ ਹਰ ਕੋਈ ਵੀ ਵਾਰਦਾਤ ਨੂੰ, ਜੇ ਕੋਈ ਚੋਰੀ ਹੋ ਰਹੀ ਹੈ ਤਾਂ ਉਹਨੂੰ ਟ੍ਰੇਸ ਕੀਤਾ ਜਾਵੇ ਜਾਂ ਪ੍ਰੀਵੈਂਟਿਵ ਐਕਸ਼ਨ ਵੀ ਕਾਫੀ ਜ਼ਿਆਦਾ ਲਿੱਤਾ ਜਾਵੇ। ਤੇ ਐਸਐਚਓ ਸਿਟੀ ਫਰੀਦਕੋਟ ਵੱਲੋਂ ਉਹਨਾਂ ਦੀ ਟੀਮ ਦੇ ਦੁਆਰਾ ਕੱਲ੍ਹ ਇੱਕ ਚੋਰੀਸ਼ੁਦਾ ਮੋਟਰਸਾਈਕਲ ਵੀ ਬਰਾਮਦ ਕੀਤਾ ਗਿਆ ਹੈਗਾ ਜੀ। ਦੋਸ਼ੀ ਨੂੰ ਕੱਲ੍ਹ ਰਾਉਂਡ ਅਪ ਕੀਤਾ ਗਿਆ, ਸੋਰਸ ਬੇਸਡ ਇਨਫੋਰਮੇਸ਼ਨ ਸੀਗੀ ਤੇ ਬਿਨਾਂ ਨੰਬਰੀ ਇੱਕ ਮੋਟਰਸਾਈਕਲ ਇਹਨਾਂ ਵੱਲੋਂ ਬਰਾਮਦ ਕੀਤਾ ਗਿਆ ਹੈਗਾ। ਇਹਦੇ ਵਿੱਚ ਇਹ ਸੀਗਾ ਜੀ, ਉਹਨੂੰ ਜਿਸ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਹੈਗਾ, ਉਸ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਵੀ ਉਹਨੇ ਮੋਟਰਸਾਈਕਲ ਜਿਹੜਾ ਬਿਨਾਂ ਨੰਬਰੀ ਚੋਰੀ ਕੀਤਾ ਸੀਗਾ, ਉਹਨੇ ਅੱਗੇ ਕਿੱਥੇ ਵੇਚਣਾ ਸੀਗਾ ਜਾਂ ਉਹਨੇ ਇਸ ਦੇ ਦੁਆਰਾ ਕਿਹੜੇ ਕਿਹੜੇ ਗਤੀਵਿਧੀਆਂ ਨੂੰ ਅੰਜਾਮ ਦੇਣਾ ਸੀ।
ਪਿਛਲੇ ਦਿਨੀਂ ਇੱਕ ਮਹਿਲਾ ਦੇ ਕੋਲੋਂ ਕੁਝ ਜਿਹੜਾ ਸੋਨੇ ਦੇ ਗਹਿਣੇ ਜਿਹੜੇ ਝਪਟ ਮਾਰ ਕੇ ਲੈ ਕੇ ਗਏ ਸੀ, ਤਾਂ ਉਸ ਮਾਮਲੇ ਵਿੱਚ ਹੁਣ ਤੱਕ ਕੀ ਕਾਰਵਾਈ?
ਮੈਂ ਇੱਥੇ ਇੱਕ ਚੀਜ਼ ਤੁਹਾਨੂੰ ਦੱਸਣਾ ਚਾਹੁੰਦਾ ਜੀ, ਇੱਕ ਤਾਂ ਉਹਦੇ ਉੱਤੇ ਆਲਰੇਡੀ ਇਨਵੈਸਟੀਗੇਸ਼ਨ ਚੱਲ ਰਹੀ ਹੈਗੀ ਐਂਡ ਮੈਂ ਤੁਹਾਨੂੰ ਭਰੋਸਾ ਦਵਾਉਣਾ, ਬਹੁਤ ਹੀ ਜਲਦੀ ਉਹਨਾਂ ਨੂੰ ਵੀ ਰਾਉਂਡ ਅਪ ਕਰਕੇ ਤੁਹਾਡੇ ਸਾਹਮਣੇ ਪੇਸ਼ ਕੀਤਾ ਜਾਏਗਾ।
ਠੀਕ।
Thank you.
Sir, ਕਿਸ ਮਕਸਦ ਨੂੰ ਲੈ ਕੇ ਪ੍ਰੈਸ ਕਾਨਫਰੰਸ?
ਜਿਵੇਂ ਕਿ ਤੁਸੀਂ ਜਾਣਦੇ ਹੀ ਹੋ ਜੀ, ਡਾਕਟਰ ਪ੍ਰਗਿਆ ਜੈਨ ਆਈਪੀਐਸ, ਐਸਐਸਪੀ ਫਰੀਦਕੋਟ, ਉਹਨਾਂ ਦੀ ਰਹਿਨੁਮਾਈ ਹੇਠ ਫਰੀਦਕੋਟ ਪੁਲਿਸ ਬਹੁਤ ਐਕਟਿਵਲੀ ਕੰਮ ਕਰ ਰਹੀ ਹੈ। ਇਸੇ ਲੜੀ ਦੇ ਤਹਿਤ ਕੱਲ DSP city Kotkapura, SHO city Kotkapura ਅਤੇ ਇਹਨਾਂ ਦੀ ਟੀਮ ਵੱਲੋਂ ਇੱਕ ਬਹੁਤ ਹੀ ਸ਼ਲਾਘਾਯੋਗ ਕੰਮ ਕੀਤਾ ਗਿਆ ਹੈਗਾ। ਐਫਆਈਆਰ ਨੰਬਰ 277 ਲਾਂਚ ਕੀਤੀ ਗਈ ਹੈ, ਜਿਸ ਦੇ ਤਹਿਤ, ਜਿਸ ਕਰਕੇ 6 ਦੋਸ਼ੀਆਂ ਨੂੰ ਕੱਲ ਫੜਿਆ ਗਿਆ ਹੈਗਾ ਜੀ। 6 ਦੋਸ਼ੀਆਂ, ਜਿਨ੍ਹਾਂ ਵਿੱਚ ਇੱਕ ਲੇਡੀ ਵੀ ਸੀਗੇ। ਇਹਨਾਂ 'ਚ ਪੰਜ ਬੰਦੇ ਕੋਟਕਪੂਰੇ ਦੇ ਨਾਲ ਸੰਬੰਧ ਰੱਖਦੇ ਸੀਗੇ ਤੇ ਇੱਕ ਸਿਟੀ ਫਰੀਦਕੋਟ ਦੇ ਨਾਲ। ਇਹਨਾਂ ਨੇ ਲੁੱਟਾਂ ਖੋਹਾਂ ਕਰਨ ਦਾ ਇੱਕ ਗੈਂਗ ਸੀਗਾ ਜੀ ਬਣਿਆ ਹੋਇਆ। ਇਹਨਾਂ ਨੇ ਸ਼ਹਿਰ ਦੇ ਵਿੱਚ ਕੋਈ ਗੰਭੀਰ ਵਾਰਦਾਤਾਂ ਨੂੰ ਅੰਜਾਮ ਦੇਣਾ ਸੀਗਾ ਤੇ ਇਹਨਾਂ ਨੂੰ ਕੱਲ ਸ਼ਾਮੀ ਰਾਉਂਡ ਅਪ ਕਰਕੇ ਐਸਐਚਓ ਤੇ ਡੀਐਸਪੀ ਸਾਹਿਬ ਦੀ ਸੁਪਰਵਿਜ਼ਨ ਹੇਠ ਇਹਨਾਂ ਤੇ ਮੁਕੱਦਮਾ ਦਰਜ ਕੀਤਾ ਗਿਆ ਤੇ ਮੌਕੇ ਤੇ ਇਹਨਾਂ ਤੋਂ ਲੋਹੇ ਦੇ ਰੋਡਸ, ਕਿਰਪਾਨਾਂ ਵਗੈਰਾ, ਖੰਡੇ ਵਗੈਰਾ ਵੀ ਰਿਕਵਰ ਕੀਤੇ ਗਏ ਨੇ। ਤੇ ਫਰੀਦਕੋਟ ਪੁਲਿਸ ਵੱਲੋਂ ਇੱਕ ਇਹ ਬੜਾ ਹੀ ਮਤਲਬ ਪ੍ਰੀਵੈਂਟਿਵ ਐਕਸ਼ਨ, ਮੈਂ ਕਹਿ ਸਕਦਾ ਵੀ ਪ੍ਰੀਵੈਂਟਿਵ ਐਕਸ਼ਨ ਇੱਕ ਐਗਜ਼ੀਕਿਊਟ ਕੀਤਾ ਗਿਆ ਹੈਗਾ ਜੀ ਕੱਲ੍ਹ।
ਪਹਿਲਾਂ ਵੀ ਕੋਈ ਮਾਮਲੇ ਦਰਜ ਨੇ?
ਇਹਨਾਂ 6 ਦੋਸ਼ੀਆਂ ਦੇ ਉੱਤੇ ਵੱਖ-ਵੱਖ ਧਾਰਾਵਾਂ ਤੇ ਪਹਿਲਾਂ ਹੀ 8 ਮੁਕੱਦਮੇ ਦਰਜ ਹਨ। ਆਪਣਾ ਐਕਸਾਈਜ਼ ਐਕਟ ਦਾ ਵੀ ਪਰਚਾ ਦਰਜ ਹੈ, ਲੁੱਟਾਂ ਖੋਹਾਂ ਦੇ ਮੁਕੱਦਮੇ ਵੀ ਦਰਜ ਹਨ, ਇੱਕ ਦੇ ਉੱਤੇ ਮਰਡਰ ਦਾ ਕੇਸ ਵੀ ਪੁਰਾਣਾ ਦਰਜ ਹੈਗਾ। ਔਰ ਇਹ ਬੰਦੇ ਫਿਰ ਬਾਹਰ ਆ ਕੇ ਆਪਣੇ ਇਸੀ ਪੁਰਾਣੀ ਜਿਹੜੀ ਹੈਗੀ ਨੇ ਗਤੀਵਿਧੀਆਂ ਨੂੰ ਅੰਜਾਮ ਦੇਣਾ ਚਾਹੁੰਦੇ ਸੀ।
ਸਰ, ਕਿਹੋ ਜਿਹੇ ਲੋਕਾਂ ਨੂੰ ਟਾਰਗੇਟ ਕਰਦੇ ਸੀ ਜ਼ਿਆਦਾ?
ਇਹਨਾਂ ਦਾ ਜੀ ਕੋਈ ਵੀ ਨਹੀਂ, ਭੋਲੇ ਭਾਲੇ ਲੋਕਾਂ ਨੂੰ, ਜਿੱਥੇ ਇਹਨਾਂ ਦਾ ਮੋਡਸ ਆਪਰੈਂਡੀ ਸੀਗਾ ਜੀ, ਕੋਈ ਵੀ ਇਹਨਾਂ ਨੂੰ ਮਿਲ ਗਿਆ। ਕੱਲ੍ਹ ਦੀ ਇਨਫੋਰਮੇਸ਼ਨ ਇਹ ਸੀਗੀ ਜੀ, ਇਹਨਾਂ ਨੇ ਸ਼ਹਿਰ ਦੇ ਵਿੱਚ ਦੋ ਤਿੰਨ ਜਗ੍ਹਾ 'ਚ ਕੋਈ ਸ਼ਾਰਟਲਿਸਟ ਕੀਤੇ ਸੀਗੇ, ਉਹਨਾਂ ਦੇ ਉੱਤੇ ਇਹਨਾਂ ਨੇ ਅਟੈਕ ਕਰਕੇ, ਉਹਨਾਂ ਤੋਂ ਲੁੱਟਾਂ ਖੋਹਾਂ ਕਰਕੇ ਸ਼ਹਿਰ 'ਚ ਇੱਕ ਡਰ ਦਾ ਮਾਹੌਲ ਫੈਲਾਉਣਾ ਸੀਗਾ। ਤੇ ਫਰੀਦਕੋਟ ਪੁਲਿਸ ਵੱਲੋਂ ਮਤਲਬ ਮੁਸਤੈਦੀ ਦੇ ਨਾਲ ਕੰਮ ਕੀਤਾ ਗਿਆ ਹੈਗਾ, ਕਿਉਂਕਿ ਅੱਜ ਕੱਲ੍ਹ ਇੱਕ ਵੈਸੇ ਵੀ ਅਸੀਂ ਕਾਫੀ ਜ਼ਿਆਦਾ ਐਕਟਿਵਲੀ ਕੰਮ ਕਰ ਰਹੇ ਹਾਂ। ਰਾਤ ਨੂੰ ਲੇਟ ਨਾਈਟ ਤੱਕ ਏਰੀਆ ਡੋਮੀਨੇਸ਼ਨ ਵਗੈਰਾ ਵੀ ਹੋਣੀ ਹੈ, ਤੁਸੀਂ ਵੀ ਦੇਖਦੇ ਹੋਵੋਗੇ, ਆਲ ਐਸਐਚਓਜ਼, ਆਲ ਜੀਓਜ਼ ਰਾਤ ਲੇਟ ਨਾਈਟ 12 12, 1 1 ਵਜੇ ਤੱਕ ਏਰੀਆ ਦੇ ਵਿੱਚ ਬਾਹਰ ਰਹਿੰਦੇ ਆ। ਕਿਉਂਕਿ ਸਾਡੀ ਕੋਸ਼ਿਸ਼ ਇਹੀ ਹੈ, ਅਸੀਂ ਤੁਹਾਡੇ ਮਾਧਿਅਮ ਰਾਹੀਂ ਪਬਲਿਕ ਨੂੰ ਵੀ ਇਹੀ ਦੱਸਣਾ ਚਾਹੁੰਦੇ ਹਾਂ ਵੀ ਪੁਲਿਸ ਤਨਦੇਹੀ ਨਾਲ ਕੰਮ ਕਰ ਰਹੀ ਹੈਗੀ ਹੈ ਤੇ ਕੋਸ਼ਿਸ਼ ਇਹੀ ਹੈ ਫਰੀਦਕੋਟ ਪੁਲਿਸ ਦੀ ਵੀ ਅਜਿਹੀ ਵਾਰਦਾਤਾਂ ਨਾ ਹੋ ਸਕਣ ਤੇ ਠੱਲ੍ਹ ਪਾਈ ਜਾ ਸਕੇ।
ਸਾਰੇ ਇਸੇ ਇਲਾਕੇ ਦੇ ਨੇ ਜੀ?
ਪੰਜ ਇਹ 'ਚ ਕੋਟਕਪੂਰੇ ਦੇ ਨੇ ਜੀ, ਇੱਕ ਇਹ 'ਚ ਸਿਟੀ ਫਰੀਦਕੋਟ ਦਾ।
ਸਰ, ਇਹ 6 ਮੈਂਬਰੀ ਗਰੋਹ ਸੀ ਜਾਂ ਹੋਰ ਵੀ ਕੋਈ ਲੋਕ ਨੇ?
ਬਾਕੀ ਜੀ ਹੁਣ ਬਿਲਕੁਲ ਹੀ ਮਤਲਬ ਇਹਨੂੰ ਕਹਿੰਦੇ ਫਸਟ ਸਟੇਜਸ ਆਫ ਇਨਵੈਸਟੀਗੇਸ਼ਨ ਹੈਗੀ ਹੈ। ਹੁਣ ਰਿਮਾਂਡ ਲਵਾਂਗੇ ਇਹਨਾਂ ਦਾ, ਆਨਰੇਬਲ ਕੋਰਟ 'ਚ ਪੇਸ਼ ਕਰਕੇ ਫਿਰ ਅੱਗੇ ਫਰਦਰ ਇਹਨਾਂ ਦੇ ਗਰੋਹ ਦੇ ਹੋਰ ਵੀ ਕੋਈ ਮੈਂਬਰਸ ਹੈਗੇ ਨੇ, ਉਹਨਾਂ ਚੀਜ਼ਾਂ ਨੂੰ ਹੁਣ ਸਾਰਾ ਵੈਰੀਫਾਈ ਕੀਤਾ ਜਾਏਗਾ।
ਸਰ, ਪ੍ਰੋਫਾਈਲ ਕਿਸ ਤਰੀਕੇ, ਯੰਗਸਟਰਸ ਨੇ ਜਾਂ ਕਿਸ ਤਰੀਕੇ ਦੇ ਲੋਕ?
ਨਹੀਂ, ਨਾਰਮਲ ਏਜ, ਯੰਗਸਟਰਸ ਵੀ ਨੇ ਵਿੱਚ, ਵਿੱਚ ਮਿਡਲ ਏਜ ਵੀ ਹੈਗੇ ਨੇ।
ਤੇ ਮਹਿਲਾ ਤੁਸੀਂ ਦੱਸਿਓ, ਉਹਦਾ ਕੀ ਰੋਲ ਹੈ ਲੇਡੀ ਦਾ?
She was a part of this gang, ਉਹਦਾ ਹੈਗਾ।
ਕੀ ਮਸਲਾ ਸਰ, ਹੋਰ ਵੀ ਹੈ ਕੋਈ?
Thank you.
ਲੱਤ ਮੁੜਦੀ ਨੀ ਤੇਰੀ ਯਾਰ। ਨਹੀਂ, ਸੂਈ ਚੁੱਕੀ ਹੈ।
ਹੌਲੀ ਚਲੋ, ਹੌਲੀ। ਬਾਈ, ਬਰਾਬਰ ਕਰੋ ਇਹਨੂੰ।
ਪਰਾਂ ਨੂੰ ਲੈ ਜਾਓ ਇਹਨੂੰ, ਪਰਾਂ ਨੂੰ ਲੈ ਜਾਓ, ਪਰਾਂ ਨੂੰ ਲੈ ਜਾਓ।
ਚਲੋ ਜੀ, ਚਲੋ ਜੀ, ਹੁਣ ਦੂਜਾ ਲਿਆਓ। ਮਾਂ ਦੇ ਪੁੱਤ ਦੇ ਬੂਟ ਬੜੇ ਤਕੜੇ ਪਾਏ ਬੈਠਾ।
ਪਹਿਲਾਂ ਵਾਲਾ ਸ਼ਾਟ ਨਾ ਕਰਿਓ।
ਕੈਮਰੇ 'ਚ ਨਾ ਬੋਲਿਆ।
ਚਲੋ ਅੱਗੇ, ਚਲੋ ਬਾਹਰ।